Tiwana Radio ਦੇ ਸਤਿਕਾਰਯੋਗ ਸਰੋਤਿਓ, ਅ, ਸਵਾਗਤ ਹੈ ਆਪ ਜੀ ਦਾ। ਤੇ ਅ, ਜੰਗੇ ਆਜ਼ਾਦੀ ਦੇ ਵਿੱਚ ਰੋਲ ਨਿਭਾਉਣ ਵਾਲੇ ਸ਼ਹੀਦ ਬਿਸ਼ਨ ਸਿੰਘ ਬੁੱਟਰ ਨੂੰ ਵੀ ਯਾਦ ਕੀਤਾ ਜਾਏਗਾ ਤੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਾਣਕਾਰੀਆਂ ਦੇਵਾਂਗੇ ਮਨੁੱਖੀ ਹੱਕਾਂ ਦੇ ਪਹਿਰੇਦਾਰ ਜਸਵੰਤ ਸਿੰਘ ਖਾਲੜਾ ਦੀ ਬਰਸੀ ਦੇ ਮੁਤੱਲਕ ਅਵਤਾਰ ਸਿੰਘ ਆਨੰਦ ਹੋਰਾਂ ਦੀ ਲਿਖਤ ਹੈ, ਅਜੀਤ ਚੋਂ ਧੰਨਵਾਦ ਸਹਿਤ। ਤੇ ਜਿਸ ਦੌਰਾਨ ਮਨੁੱਖੀ ਅਧਿਕਾਰਾਂ ਦੀ ਜਦੋਂ ਗੱਲ ਹੁੰਦੀ ਹੈ, John W Stephen, Abraham Lincoln ਜਾਂ ਹੋਰ ਇਸ ਤਰ੍ਹਾਂ ਦੇ ਨਾਵਾਂ ਦਾ ਜਦੋਂ ਜ਼ਿਕਰ ਆਉਂਦਾ ਹੈ, ਤਾਂ ਇਹਨਾਂ ਤੋਂ ਇਲਾਵਾ ਮਨੁੱਖੀ ਅਧਿਕਾਰਾਂ ਦਾ ਪਹਿਰੇਦਾਰ ਜਸਵੰਤ ਸਿੰਘ ਖਾਲੜਾ ਦਾ ਵੀ ਉਚੇਚਾ ਜ਼ਿਕਰ ਪੰਜਾਬ ਦੇ ਇਤਿਹਾਸ 'ਚ ਆਉਂਦਾ ਹੈ। ਉੱਨੀ ਸੌ ਅੱਸੀ ਦੇ ਦੌਰਾਨ ਪੰਜਾਬ ਦੇ ਵਿੱਚ ਖਾੜਕੂ ਲਹਿਰ ਨੂੰ ਦਬਾਉਣ ਦੇ ਲਈ ਪੰਜਾਬ ਪੁਲਿਸ ਵੱਲੋਂ ਜੋ ਕੁਛ ਕੀਤਾ ਗਿਆ, ਉਸ ਦੌਰਾਨ ਗਿੱਲੀ ਸੁੱਕੀ ਸਭ ਸੜੀ, ਇਸ ਤਰ੍ਹਾਂ ਬਹੁਤ ਸਾਰੇ ਜ਼ੁਲਮ ਇਸ ਖਿੱਤੇ ਦੇ ਵਿੱਚ ਹੋਏ। ਤਾਂ ਉਸ ਵਕਤ ਜਸਵੰਤ ਸਿੰਘ ਖਾਲੜਾ ਨੇ ਇੱਕ ਅਹਿਦ ਕੀਤਾ ਕਿ ਜਿਹੜੇ ਲਾਵਾਰਸ ਕਰਾਰ ਦਿੱਤੇ ਗਏ ਲੋਕ ਨੇ, ਉਹਨਾਂ ਦਾ ਵੇਰਵਾ ਇਕੱਠਾ ਕੀਤਾ ਜਾਵੇ। ਜਸਵੰਤ ਸਿੰਘ ਖਾਲੜਾ ਪਿਤਾ ਕਰਤਾਰ ਸਿੰਘ ਤੇ ਮਾਤਾ ਮੁਖਤਿਆਰ ਕੌਰ ਦੇ ਕੁੱਖੋਂ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਖਾਲੜਾ ਕਸਬੇ ਦੇ ਵਿੱਚ ਪੈਦਾ ਹੋਏ। ਉੱਨੀ ਸੌ ਉਣਹੱਤਰ ਦੇ ਵਿੱਚ ਦਸਵੀਂ ਪਾਸ ਕਰਨ ਤੋਂ ਬਾਅਦ ਬੀੜ ਬਾਬਾ ਬੁੱਢਾ ਕਾਲਜ ਦੇ ਵਿੱਚ ਉਹਨਾਂ ਨੇ ਦਾਖਲਾ ਲਿਆ ਤੇ ਉੱਨੀ ਸੌ ਤਿਹੱਤਰ ਦੇ ਵਿੱਚ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਤੇ ਉੱਨੀ ਸੌ ਚੁਹੱਤਰ 'ਚ ਸਰਕਾਰੀ ਨੌਕਰੀ ਦੇ ਵਾਸਤੇ ਉਹ ਪੰਚਾਇਤ ਸੈਕਟਰੀ ਬਣ ਗਏ। ਅਗਸਤ ਉੱਨੀ ਸੌ ਇਕਿਆਸੀ ਦੇ ਵਿੱਚ ਜਸਵੰਤ ਸਿੰਘ ਖਾਲੜਾ ਦਾ ਵਿਆਹ ਬੀਬੀ ਪਰਮਜੀਤ ਕੌਰ ਨਾਲ ਹੋਇਆ। ਉੱਨੀ ਸੌ ਸਤਾਸੀ ਦੇ ਵਿੱਚ ਤਕਰੀਬਨ ਤੇਰ੍ਹਾਂ ਸਾਲ ਨੌਕਰੀ ਕਰਨ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਵਿੱਚ ਹੋ ਰਹੀਆਂ ਸਰਕਾਰੀ ਵਧੀਕੀਆਂ ਦੇ ਵਿਰੁੱਧ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਤੇ ਜਿਸ ਦੌਰਾਨ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਗਿਆ ਸਰਕਾਰ ਨੇ ਪਹਿਲਾਂ ਕਿ ਅਸਤੀਫਾ ਠੀਕ ਨਹੀਂ ਲਿਖਿਆ, ਸੋਧ ਕੇ ਭੇਜੋ। ਤਿੰਨ ਸਾਲ ਬਾਅਦ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ। ਉਸ ਦੌਰਾਨ ਜਸਵੰਤ ਸਿੰਘ ਖਾਲੜਾ ਦਾ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਪਿੱਛੇ ਹੱਥ ਧੋ ਕੇ ਪੈ ਜਾਣਾ ਇੱਕ ਕਾਰਨ ਸੀ। ਤੇ ਇਹ ਸਾਰੀ ਖੇਡ ਇਸ ਕਰਕੇ ਹੋਈ ਸੀ ਕਿ ਜਸਵੰਤ ਸਿੰਘ ਖਾਲੜਾ ਜਿਸ ਮਹਿਕਮੇ ਦੇ ਵਿੱਚ ਨੌਕਰੀ ਕਰਦੇ ਸਨ, ਉੱਥੋਂ ਉਹਨਾਂ ਦਾ ਇੱਕ ਦਫ਼ਤਰ ਦਾ ਸਾਥੀ ਲਾਪਤਾ ਹੋ ਗਿਆ। ਉਸ ਦੀ ਖੁਦ ਪੜਤਾਲ ਉਹਨਾਂ ਨੇ ਕੀਤੀ ਜਦ ਤਾਂ ਹੈਰਾਨੀਜਨਕ ਨਤੀਜੇ ਸਾਹਮਣੇ ਆਏ। ਹਾਲਾਂਕਿ ਜਸਵੰਤ ਸਿੰਘ ਖਾਲੜਾ ਪਹਿਲਾਂ ਕਾਮਰੇਡੀ ਵਿਚਾਰਧਾਰਾ ਨਾਲ ਹੀ ਸੰਬੰਧਿਤ ਸਨ ਤੇ ਇਸ ਤਰ੍ਹਾਂ ਉਹਨਾਂ ਨੇ ਵੇਖਿਆ ਕਿ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਨਾਲ ਲੱਗਦੇ ਸ਼ਮਸ਼ਾਨ ਘਾਟ ਤੋਂ ਮਜੀਠਾ, ਤਰਨਤਾਰਨ ਪੱਟੀ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਮਾਰੇ ਗਏ ਲੋਕਾਂ ਦੇ ਨਾਂ ਦਰਜ ਨੇ ਮ੍ਰਿਤਕਾਂ ਦੇ ਤੌਰ 'ਤੇ, ਜਿਨ੍ਹਾਂ ਦਾ ਪੁਲਿਸ ਵੱਲੋਂ ਸੰਸਕਾਰ ਕੀਤਾ ਗਿਆ। ਤੇ ਇਸ ਤਰ੍ਹਾਂ ਤਕਰੀਬਨ ਪੱਚੀ ਹਜ਼ਾਰ ਨੌਜਵਾਨਾਂ ਦੇ ਅਜਿਹੇ ਨਾਮ ਮਿਲੇ ਜਿਨ੍ਹਾਂ ਨੂੰ ਉੱਥੇ ਇਸ ਤਰ੍ਹਾਂ ਸੰਸਕਾਰ ਕੀਤਾ ਗਿਆ ਜਿਹੜੇ ਘਰਾਂ ਚੋਂ ਲਾਪਤਾ ਹੋਏ ਸਨ। ਤੇ ਜਿਸ ਸਿਲਸਿਲੇ ਵਿੱਚ ਲੱਭਣ ਨੂੰ ਤਾਂ ਉਹ ਆਪਣਾ ਸਾਥੀ ਨੂੰ ਨਿਕਲੇ ਸਨ, ਪਰ ਜਦੋਂ ਇਸ ਤਰ੍ਹਾਂ ਦੇ ਨਾਂ ਉਹਨਾਂ ਦੇ ਸਾਹਮਣੇ ਆਉਂਦੇ ਗਏ, ਉਸੇ ਦਿਨ ਤੋਂ ਫਿਰ ਜਸਵੰਤ ਸਿੰਘ ਖਾਲੜਾ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਅੱਖਾਂ 'ਚ ਰੜਕਣ ਲੱਗੇ। ਤੇ ਉਹਨਾਂ ਦੇ ਪਿਤਾ ਕਰਤਾਰ ਸਿੰਘ ਨੇ ਵੀ ਸੋਚਿਆ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ, ਇਸ ਕਰਕੇ ਉਹਨਾਂ ਨੂੰ ਵਿਦੇਸ਼ ਚਲੇ ਜਾਣਾ ਚਾਹੀਦਾ। ਪਰਿਵਾਰ ਦੇ ਕਹਿਣ 'ਤੇ ਉੱਨੀ ਸੌ ਨੱਬੇ ਦੇ ਵਿੱਚ ਜਸਵੰਤ ਸਿੰਘ ਖਾਲੜਾ ਇੰਗਲੈਂਡ ਚਲੇ ਗਏ ਤੇ ਉੱਥੇ ਉਹਨਾਂ ਨੇ ਰਾਜਸੀ ਸ਼ਰਨ ਲੈ ਲਈ ਤੇ ਉੱਥੇ ਰਹਿ ਕੇ ਉਹਨਾਂ ਦਾ ਧਿਆਨ ਪਿੱਛੇ ਪੰਜਾਬ 'ਚ ਹੋ ਰਹੀਆਂ ਜ਼ਿਆਦਤੀਆਂ ਵੱਲ ਸੀ। ਕੰਮ 'ਚ ਧਿਆਨ ਨਾ ਲੱਗਣ ਕਰਕੇ ਉੱਨੀ ਸੌ ਤਰਾਨਵੇਂ ਦੇ ਵਿੱਚ ਅਚਾਨਕ ਬਿਸ ਬਿਨਾਂ ਕਿਸੇ ਨੂੰ ਦੱਸਿਆ ਉਹ ਮੁੜ ਪੰਜਾਬ ਆ ਗਏ ਤੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਕੋਈ ਜਵਾਬ ਨਾ ਮਿਲਣ 'ਤੇ ਉਹਨਾਂ ਨੇ ਦੁਖੀ ਹੋ ਕੇ ਉੱਨੀ ਸੌ ਪਚਾਨਵੇਂ ਦੇ ਵਿੱਚ ਲਵਾਰਸ ਲਾਸ਼ਾਂ ਦੇ ਮਾਮਲੇ 'ਚ ਦੁਨੀਆ ਨੂੰ ਦੱਸਣ ਲਈ ਕੈਨੇਡਾ, ਅਮਰੀਕਾ ਤੇ ਇੰਗਲੈਂਡ ਦੇ ਦੌਰੇ ਕੀਤੇ, ਜਿਸ ਦੌਰਾਨ ਲਵਾਰਸ ਲਾਸ਼ਾਂ ਸੰਬੰਧੀ ਇਕੱਠੇ ਕੀਤੇ ਗਏ ਸਾਰੇ ਵੇਰਵੇ ਤੇ ਸਬੂਤ ਲੋਕਾਂ ਦੇ ਸਾਹਮਣੇ ਤੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਰੱਖੇ। ਤੇ ਜਦੋਂ ਜਸਵੰਤ ਸਿੰਘ ਖਾਲੜਾ ਦੁਨੀਆ ਪੱਧਰ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਪੱਚੀ ਹਜ਼ਾਰ ਪੰਜਾਬੀਆਂ ਦਾ ਹਿਸਾਬ ਚਾਹੀਦਾ, ਤੇ ਜਿਸ ਦੌਰਾਨ ਉਹ ਓਨਾ ਚਿਰ ਆਪਣੀ ਮੁਹਿੰਮ ਨੂੰ ਜਾਰੀ ਰੱਖਣਗੇ, ਤਾਂ ਖਾਲੜੇ ਦਾ ਸਰਕਾਰ ਨਾਲ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਸੀ, ਨਾ ਕੋਈ ਝਗੜਾ ਸੀ, ਬਸ ਇਹਨਾਂ ਪੱਚੀ ਹਜ਼ਾਰ ਲਾਪਤਾ ਲੋਕਾਂ ਦੇ ਵੇਰਵੇ ਸੀ। ਸਰਕਾਰ ਨੂੰ ਇਹ ਮਨਜ਼ੂਰ ਨਹੀਂ ਸੀ, ਕਿਉਂਕਿ ਉਸ ਦੌਰਾਨ ਪੰਜਾਬ ਪੁਲਿਸ ਦੇ ਕੇ ਪੀ ਐਸ ਗਿੱਲ ਨੇ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਦੇ ਦੌਰਾਨ ਆਖਿਆ ਸੀ ਕਿ ਮਨੁੱਖੀ ਅਧਿਕਾਰਾਂ ਵਾਲੇ ਮੈਨੂੰ ਲਾਪਤਾ ਹੋਏ ਨੌਜਵਾਨਾਂ ਬਾਰੇ ਪੁੱਛਦੇ ਨੇ, ਪਰ ਮੈਂ ਅੱਜ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਸਾਰੇ ਮੁੰਡੇ ਕੈਨੇਡਾ ਅਮਰੀਕਾ 'ਚ ਨੌਕਰੀ ਕਰਨ ਗਏ ਨੇ। ਤੇ ਖਾਲੜਾ ਦੇ ਇਸ ਬਿਆਨ ਨਾਲ ਉਹ ਸਹਿਮਤ ਨਹੀਂ ਹੈ। ਜਾਣੀ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਇੰਡੀਆ ਛੱਡ ਗਏ ਨੇ। ਵੈਸੇ ਛੱਡ ਵੀ ਗਏ ਸੀ, ਕਿਉਂਕਿ ਉਦੋਂ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਅੰਡਰਗਰਾਉਂਡ ਹੋ ਕੇ ਕੈਨੇਡਾ ਅਮਰੀਕਾ ਵੀ ਚਲੇ ਗਏ ਸੀ, ਪਰ ਉਹ ਥੋੜ੍ਹੇ ਸੀ, ਬਹੁਤੇ ਨਹੀਂ ਸੀ। ਤੇ ਜਿਸ ਤਰ੍ਹਾਂ ਇਹ ਸੰਘਰਸ਼ ਚੱਲਦਾ ਰਿਹਾ, ਪੰਜ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਜਸਵੰਤ ਸਿੰਘ ਖਾਲੜਾ ਨੂੰ ਕਬੀਰ ਪਾਰਕ ਵਾਲੇ ਘਰ ਚੋਂ ਉਦੋਂ ਚੁੱਕ ਲਿਆ ਗਿਆ ਜਦੋਂ ਘਰ ਦੇ ਬਾਹਰੋਂ ਆਪਣੀ ਕਾਰ ਧੋ ਰਹੇ ਸਨ। ਪਰਿਵਾਰ ਨੇ ਬਹੁਤ ਭਾਲ ਕੀਤੀ, ਪਰ ਉਹਨਾਂ ਦਾ ਕੋਈ ਥਹੁ ਪਤਾ ਨਹੀਂ ਲੱਗ ਗਿਆ। ਪਰਿਵਾਰ ਨੂੰ ਇੱਕ ਗਵਾਹ ਦੇ ਰੂਪ ਦੇ ਵਿੱਚ ਇੱਕ ਸਾਬਕਾ ਪੁਲਿਸ ਮੁਲਾਜ਼ਮ ਕੁਲਦੀਪ ਸਿੰਘ ਬਚੜਾ ਨੇ ਬਹੁਤ ਸਾਥ ਦਿੱਤਾ। ਉਸ ਨੇ ਅਦਾਲਤ ਵਿੱਚ ਦੱਸਿਆ ਕਿ ਜਸਵੰਤ ਸਿੰਘ ਖਾਲੜਾ ਨੂੰ ਇੱਕ ਦਿਨ ਪੁਲਿਸ ਮੁਲਾਜ਼ਮਾਂ ਨੇ ਕੁੱਟਣਾ ਸ਼ੁਰੂ ਕੀਤਾ ਤਾਂ ਕੁਲਦੀਪ ਸਿੰਘ ਨੂੰ ਗਰਮ ਪਾਣੀ ਦਾ ਗਲਾਸ ਲਿਆਉਣ ਲਈ ਕਿਹਾ ਗਿਆ, ਪਰ ਜਦੋਂ ਕੁਲਦੀਪ ਸਿੰਘ ਪਾਣੀ ਗਰਮ ਕਰ ਰਿਹਾ ਸੀ ਤਾਂ ਉਸਨੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਤੇ ਜਦੋਂ ਉਸ ਕਮਰੇ ਵੱਲ ਗਿਆ ਜਿੱਥੇ ਸਤਨਾਮ ਸਿੰਘ ਨੇ ਕਾਰ ਪਾਰਕਿੰਗ ਕਰਨ ਲਈ ਜਾਣਾ ਸੀ, ਤਾਂ ਬਾਅਦ ਵਿੱਚ ਪੁਲਿਸ ਅਧਿਕਾਰੀਆਂ ਨੇ ਖਾਲੜਾ ਦੀ ਲਾਸ਼ ਨੂੰ ਮਰੂਤੀ ਵੈਨ ਦੇ ਵਿੱਚ ਪਾ ਕੇ ਦਰਿਆ ਸਤ ਦਰਿਆ ਸਤਲੁਜ ਦੇ ਹਰੀਕੇ ਪੁਲ ਦੇ ਨੇੜੇ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਸੁੱਟ ਦਿੱਤਾ। ਇਹ ਜਿਸ ਮਿਸ਼ਨ ਲਈ ਜਸਵੰਤ ਸਿੰਘ ਖਾਲੜਾ ਨੇ ਸੰਘਰਸ਼ ਕੀਤਾ ਅਤੇ ਉਸ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਅਤੇ ਖਾਲੜਾ ਆਰਗੇਨਾਈਜੇਸ਼ਨ ਮਿਸ਼ਨ ਵੱਲੋਂ ਅਜੇ ਵੀ ਇਸ ਨੂੰ ਅੱਗੇ ਵਧਾਇਆ ਜਾ ਰਿਹਾ ਤੇ ਹਰ ਸਾਲ ਛੇ ਸਤੰਬਰ ਨੂੰ ਉਹਨਾਂ ਦੇ ਜੱਦੀ ਪਿੰਡ ਖਾਲੜਾ ਵਿਖੇ ਇਹ ਬਰਸੀ ਸਮਾਗਮ ਕਰਵਾਇਆ ਜਾ ਰਿਹਾ। ਤੇ ਇਹ ਸੀ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਸਿਲਸਿਲਾ। ਪਰ ਠੀਕ ਹੈ, ਜੋ ਕੁਛ ਵਾਪਰਿਆ ਅੱਤ ਮੰਦਭਾਗਾ ਹੈ। ਪਰ ਇਸ ਦੌਰਾਨ ਜੇ ਇਹ ਵਰਤਾਰਾ ਵੇਖਿਆ ਜਾਵੇ, ਹੁਣ ਬੀਬੀ ਜਸਵੰਤ ਬੀਬੀ ਪਰਮਜੀਤ ਕੌਰ ਖਾਲੜਾ ਜਿਹੜੀਆਂ ਧਿਰਾਂ ਨੂੰ ਸਪੋਰਟ ਕਰ ਰਹੀ ਨੇ, ਉਹ ਧਿਰਾਂ ਪੰਜਾਬ 'ਚ ਕੀ ਕਰ ਰਹੀਆਂ ਨੇ? ਅੱਜ ਅੰਮ੍ਰਿਤਪਾਲ ਸਿੰਘ ਹੋਰੀ ਖੁਦ ਕੀ ਕਰ ਰਹੇ ਨੇ? ਅੰਮ੍ਰਿਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਪਣੇ ਘਰ ਦੀ ਗੱਲ ਕਰ ਰਹੇ ਨੇ, ਖਾਲਿਸਤਾਨ ਦੀ ਗੱਲ ਕਰ ਰਹੇ ਨੇ। ਕੀ ਇਸ ਦੌਰਾਨ ਉਹਨਾਂ ਦਾ ਇਹ ਜੋ ਸਿਲਸਿਲਾ ਉਹ ਸਾਹਮਣੇ ਲਿਆ ਰਹੇ ਨੇ, ਕੀ ਇਸ ਦੇ ਨਾਲ ਪੰਜਾਬ ਦੇ ਵਿੱਚ ਸਭ ਅੱਛਾ ਰਹੇਗਾ? ਉਹ ਮੈਂਬਰ ਪਾਰਲੀਮੈਂਟ ਬਣੇ ਨੇ ਉਸ ਦੌਰਾਨ, ਜਾਂ ਹੋਰ ਜਿਹੜੇ ਲੋਕ ਮੈਂਬਰ ਪਾਰਲੀਮੈਂਟ ਬਣੇ ਨੇ, ਕੀ ਇਹ ਮੈਂਬਰ ਪਾਰਲੀਮੈਂਟ ਬਣੇ ਹੋਏ ਸੱਜਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਰਾਜ ਭਾਗ ਸਥਾਪਿਤ ਕਰਨਗੇ? ਜਾਂ ਇਹ ਜੋ ਮੁਹਿੰਮ ਇਹਨਾਂ ਨੇ ਵਿੱਢੀ ਹੈ, ਕੀ ਇਹ ਮੁਹਿੰਮ ਭਾਰਤ ਦੇ ਵਿੱਚ ਰਹਿ ਰਹੇ ਸਿੱਖਾਂ ਦੇ ਵਾਸਤੇ ਸਾਜ਼ਗਾਰ ਹੈ?
ਇਹ ਗੱਲ ਸੋਚਣੀ ਹੋਏਗੀ, ਕਿਉਂਕਿ ਪਹਿਲਾਂ ਵੀ ਇਸੇ ਤਰ੍ਹਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਜਿਹੜਾ ਸਿਲਸਿਲਾ ਬੀਜੇਪੀ ਨੂੰ ਰਾਸ ਆਇਆ। ਪੰਜਾਬ ਦੇ ਪਾਣੀਆਂ ਦੀ ਲੜਾਈ, ਐਸ ਵਾਈ ਐਲ ਦੀ ਲੜਾਈ ਸ਼ੁਰੂ ਹੋਈ ਸੀ। ਉਸ ਲੜਾਈ ਦੇ ਵਿੱਚੋਂ ਕੀ ਨਿਕਲਿਆ? ਕਪੂਰੀ ਮੋਰਚਾ। ਤੇ ਕਪੂਰੀ ਮੋਰਚਾ ਅੱਗੇ ਜਾ ਕੇ ਕੀ ਬਣਿਆ? ਧਰਮ ਯੁੱਧ। ਉਸ ਧਰਮ ਯੁੱਧ ਦੇ ਵਿੱਚੋਂ ਕੀ ਨਿਕਲਿਆ? ਅਕਾਲ ਤਖਤ ਸਾਹਿਬ ਦਾ ਢਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਭਾਰਤੀ ਫੌਜ ਨਾਲ ਲੜਾਈ ਦੇ ਦੌਰਾਨ ਸ਼ਹਾਦਤ ਤੇ ਉੱਨੀ ਸੌ ਚੁਰਾਸੀ ਦਾ ਸਿੱਖ ਜੈਨੋਸਾਈਡ। ਪੰਜਾਬ ਦੇ ਪੱਲੇ ਕੀ ਪਿਆ? ਉਸ ਦਾ ਜਵਾਬਦੇਹ ਕੌਣ ਹੈ? ਇਹ ਗੱਲ ਸਾਨੂੰ ਸੋਚਣੀ ਹੋਵੇਗੀ, ਜਿਹੜੀ ਅਸੀਂ ਸੋਚਣ ਨੂੰ ਤਿਆਰ ਨਹੀਂ ਹੈ। ਸਾਡੀ ਇਹ ਬਦਕਿਸਮਤੀ ਹੈ। ਤੇ ਜਿਸ ਸਿਲਸਿਲੇ ਵਿੱਚ ਅਸੀਂ ਅੱਜ ਕੀ ਕਰ ਰਹੇ ਹਾਂ, ਅਸੀਂ ਅੱਜ ਵੀ ਸ਼ਾਇਦ ਉਸੇ ਪਾਸੇ ਨੂੰ ਤੁਰ ਰਹੇ ਹਾਂ ਜਿਹੜਾ ਪੰਜਾਬ ਦੇ ਲਈ ਸਾਜ਼ਗਾਰ ਨਹੀਂ ਹੈ। ਸਮੇਂ ਦਾ ਸੱਚ ਇਹ ਹੈ, ਉਹਦੇ ਵਿੱਚ ਭਾਵੇਂ ਬੀਬੀ ਖਾਲੜਾ ਵੀ ਕਿਉਂ ਨਾ ਹੋਵੇ, ਉਹਨਾਂ ਦਾ ਰੋਲ ਵੀ ਹੁਣ ਮੁੜ ਵਿਚਾਰਿਆ ਜਾਏਗਾ। ਕੀ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਮੂਵਮੈਂਟ ਦੀ ਜ਼ਰੂਰਤ ਹੈ ਜਿਸ ਨੂੰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਅੱਗੇ ਵਧਾ ਰਹੇ ਨੇ, ਜਾਂ ਸਿਰਫ ਉਸ ਮੂਵਮੈਂਟ ਦਾ ਮਕਸਦ ਕਿ ਪੰਜਾਬ ਦੇ ਕੌਮੀ ਘਰ ਦੀ ਗੱਲ ਕਰਕੇ, ਪੰਜਾਬ ਦੇ ਵੱਖਰੇ ਖਾਲਿਸਤਾਨ ਦੀ ਗੱਲ ਕਰਕੇ ਉਸ 'ਚੋਂ ਆਪਣੀ ਐਮ ਪੀ ਇਲੈਕਸ਼ਨ ਕੱਢੀ ਜਾਵੇ? ਤੇ ਇਸ ਕਰਕੇ ਇਹ ਜਿਹੜਾ ਵਰਤਾਰਾ ਚੱਲ ਰਿਹਾ ਨਾ, ਉਸ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਹੋਰਾਂ ਨੂੰ ਵੀ ਸੋਚਣਾ ਚਾਹੀਦਾ। ਜਿਸ ਸਿਆਸਤ ਦੀ ਭੇਟ ਜਸਵੰਤ ਸਿੰਘ ਖਾਲੜਾ ਚੜ੍ਹੇ, ਪੱਚੀ ਹਜ਼ਾਰ ਨੌਜਵਾਨ ਚੜ੍ਹੇ ਆ, ਪੰਜਾਬ ਦੇ ਹਿੰਦੂ ਵੀ ਚੜ੍ਹੇ, ਪੰਜਾਬ ਦੇ ਸਿੱਖ ਵੀ ਚੜ੍ਹੇ, ਪੰਜਾਬ ਦੀ ਪੁਲਿਸ ਵੀ ਚੜ੍ਹੀ, ਤੇ ਫਾਇਦਾ ਕਿਹਨਾਂ ਨੂੰ ਹੋਇਆ? ਕਿਹੜੀ ਸਿਆਸੀ ਪਾਰਟੀ ਨੂੰ ਫਾਇਦਾ ਹੋਇਆ? ਈਵਨ ਇੰਦਰਾ ਗਾਂਧੀ ਦਾ ਵੀ ਕਤਲ ਹੋਇਆ, ਕਾਂਗਰਸ ਹਾਸ਼ੀਏ ਤੇ ਆਈ। ਰਾਜ ਸੱਤਾ ਦੇ ਵਿੱਚ ਕੌਣ ਆਇਆ? ਕਪੂਰੀ ਮੋਰਚਾ, ਧਰਮ ਯੁੱਧ ਬਣਾਉਣ ਵਾਲੇ ਲੋਕ, ਜਿਹੜੇ ਅਜੇ ਤੱਕ ਜਨਤਕ ਨਹੀਂ ਹੋਏ। ਕਹਿਣ ਨੂੰ ਭਾਵੇਂ ਮੋਰਚਾ ਅਕਾਲੀਆਂ ਨੇ ਲਾਇਆ, ਪਰ ਇਸ ਦਾ ਸਿਆਸੀ ਫਾਇਦਾ ਕਿਹਨਾਂ ਨੂੰ ਹੋਇਆ? ਇਹ ਗੱਲ ਸਾਡੇ ਖੋਪੜਾਂ 'ਚ ਨਹੀਂ ਵੜਨੀ। ਉਸ ਨੂੰ ਵੀ ਸ਼ਾਇਦ ਸਮਝਣ ਤੇ ਵਿਚਾਰਨ ਦੀ ਜ਼ਰੂਰਤ ਹੈ, ਜਿਹੜੀ ਅਸੀਂ ਨਹੀਂ ਵਿਚਾਰ ਰਹੇ। ਜਸਵੰਤ ਸਿੰਘ ਖਾਲੜਾ ਨਾਲ ਜੋ ਹੋਇਆ ਉਹ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਇੱਥੇ ਦਿਲਾਵਰ ਸਿੰਘ ਸਾਡੇ ਤਾਂ ਉੱਥੇ ਪੜ੍ਹਦਾ ਹੁੰਦਾ ਸੀ ਕਾਲਜ, ਐਡਾ ਮਾਸੂਮ ਜਿਹਾ ਮੁੰਡਾ ਸੀ ਜੋ ਬਦ ਬੇਅੰਤ ਸਿੰਘ ਮਰਡਰ ਕੇਸ ਦੇ ਵਿੱਚ ਮਨੁੱਖੀ ਬੰਬ ਬਣਦਾ। ਕਿਉਂ ਨੌਜਵਾਨ ਇਸ ਪਾਸੇ ਜਾ ਰਿਹਾ? ਅਸੀਂ ਵਕਤੀ ਤੌਰ 'ਤੇ ਉਹੀ ਆਪਣਾ ਇਤਿਹਾਸ ਚੱਕ ਲੈਂਦੇ ਹਾਂ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ। ਅੱਜ ਸ਼ਹੀਦ ਦੀ ਮੌਤ ਲਈ ਕੌਮ ਦੀ ਇਸ ਤਰ੍ਹਾਂ ਦੀ ਹਯਾਤ ਦੀ ਲੋੜ ਨਹੀਂ। ਅੱਜ ਸਾਨੂੰ ਸਿਰਾਂ ਨੂੰ ਵੀ ਵਰਤ ਲੈਣਾ ਚਾਹੀਦਾ। ਸਰਦਾਰ ਕਪੂਰ ਸਿੰਘ ਗਰਮ ਖਿਆਲੀ ਸਿੱਖਾਂ ਦੇ ਪਸੰਦੀਦਾ ਫਿਲਾਸਫਰ ਨੇ। ਉਹਨਾਂ ਨੇ ਆਖਿਆ ਸੀ ਕਿ ਸਿੱਖਾਂ ਨੂੰ ਵੀ ਸਿਰ ਵਰਤ ਲੈਣਾ ਚਾਹੀਦਾ, ਜਿਹੜੇ ਕਈ ਵਾਰੀ ਨਹੀਂ ਵਰਤਦੇ। ਸੋ ਇਹ ਸੀ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਅੱਜ ਦਾ ਵਿਸ਼ੇਸ਼ ਦਿਨ, ਜਿਸ ਦੇ ਬਾਰੇ ਸਾਨੂੰ ਵਿਚਾਰਨ ਦੀ ਜ਼ਰੂਰਤ ਹੈ।